ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਨਾਮ ਨਿਰੰਜਨ ਜਾਣਿਓ, ਕੀਨੀ ਭਗਤ ਪ੍ਰੇਮ ਲਿਵ ਲਾਈ। ਤਾਂ ਤੇ ਅੰਗਦ ਅੰਗ ਸੰਗ ਭਇਓ ਸਾਇਰ, ਜਿਨ ਸ਼ਬਦ ਸੁਰਤ ਕੀਨੀ ਵਰਖਾਈ। ਗੁਰ ਅਮਰਦਾਸ ਕੀ ਅਕਥ ਕਥਾ ਹੈ, ਇੱਕ ਜੀ ਕਛ ਕਹੀ ਨਾ ਜਾਈ। ਉਹ ਸਮਰੱਥ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਜੀਵਨ ਗਾਥਾ ਨੂੰ ਆਪਾਂ ਸਾਂਝਾ ਕਰ ਰਹੇ ਸਾਂ। ਕੱਲ੍ਹ ਤੱਕ ਆਪਾਂ ਸਰਵਣ ਕੀਤਾ ਸੀ ਕਿ ਬਾਬਾ ਅਮਰਦਾਸ ਜੀ ਨੂੰ ਗੁਰੂ ਅੰਗਦ ਦੇਵ ਮਹਾਰਾਜ ਜੀ ਦੀ ਸ਼ਰਨ 'ਚ ਆਇਆ 1 ਸਾਲ ਹੋ ਚੁੱਕਾ ਹੈ। ਬਾਬਾ ਜੀ ਪੂਰੀ ਤਤਪਰਤਾ ਦੇ ਨਾਲ, ਪੂਰੀ ਭਾਵਨਾ ਦੇ ਨਾਲ ਸਿਮਰਨ ਕਰ ਰਹੇ ਨੇ, ਨਾਲ ਸੇਵਾ ਵੀ ਕਰ ਰਹੇ ਨੇ। ਗੁਰਮਤਿ ਦੇ ਵਿੱਚ ਪਰਮਾਤਮਾ ਦੀ ਪ੍ਰਾਪਤੀ ਵਾਸਤੇ ਆਪਣੀ ਆਤਮਾ ਨੂੰ ਉਸ ਵਾਹਿਗੁਰੂ ਜੀ ਦੇ ਨਾਲ ਇੱਕਮਿਕ ਕਰਾਉਣ ਵਾਸਤੇ, ਜਾਂ ਵੈਸੇ ਵੀ ਜੋ ਵੀ ਆਪਾਂ ਦੁਨਿਆਵੀ ਜਾਂ ਆਤਮਿਕ ਮਾਨਸਿਕ ਸੁੱਖ ਹਾਸਲ ਕਰਨੇ ਨੇ, ਉਸ ਸਹਿਜ ਆਨੰਦ ਨੂੰ ਪ੍ਰਾਪਤ ਕਰਨ ਵਾਸਤੇ ਜਿਹੜਾ ਮਾਰਗ ਦੱਸਿਆ ਗਿਆ ਹੈ, ਉਹਦੇ ਦੋ ਮੇਨ ਰਸਤੇ ਦੱਸੇ ਨੇ। ਇੱਕ ਹੈ ਸੇਵਾ, ਇੱਕ ਹੈ ਸਿਮਰਨ। ਜਿਵੇਂ ਇੱਕ ਪੰਛੀ ਨੂੰ ਉੱਡਣ ਵਾਸਤੇ ਦੋ ਖੰਭ ਚਾਹੀਦੇ ਨੇ, ਇਸੇ ਤਰ੍ਹਾਂ ਵਾਹਿਗੁਰੂ ਜੀ ਦੇ ਦੇਸ਼ ਤੱਕ ਪਹੁੰਚਣ ਵਾਸਤੇ ਸਾਨੂੰ ਉਹਨਾਂ ਆਤਮਿਕ ਮੰਡਲਾਂ ਦੀਆਂ ਉਚਾਈਆਂ ਨੂੰ ਛੂਹਣ ਵਾਸਤੇ ਦੋ ਖੰਭ ਜ਼ਰੂਰੀ ਨੇ, ਇੱਕ ਸੇਵਾ ਤੇ ਇੱਕ ਸਿਮਰਨ। ਹੁਣ ਜਿਹੜਾ ਸਿਮਰਨ ਕਰਨਾ ਹੈ, ਨਾਮ ਜਪਣਾ ਹੈ, ਉਹ ਇਸ ਤਰ੍ਹਾਂ ਹੈ ਜਿਵੇਂ ਖੁਰਾਕ ਖਾਣੀ, ਤੇ ਸੇਵਾ ਇਸ ਤਰ੍ਹਾਂ ਜਿਵੇਂ ਵਰਜਿਸ਼ ਕਰਨੀ, ਐਕਸਰਸਾਈਜ਼ ਕਰਨੀ। ਹੁਣ ਜਿਹੜਾ ਬੰਦਾ ਖੁਰਾਕ ਖਾਈ ਜਾਵੇ, ਖਾਈ ਜਾਵੇ, ਪਰ ਐਕਸਰਸਾਈਜ਼ ਨਾ ਕਰੇ, ਉਹ ਬੰਦਾ ਬਿਮਾਰ ਹੋ ਜਾਏਗਾ। ਤੇ ਜੇਕਰ ਕੋਈ ਐਕਸਰਸਾਈਜ਼ ਕਰੀ ਜਾਵੇ, ਕਰੀ ਜਾਵੇ ਤੇ ਖੁਰਾਕ ਪੂਰੀ ਨਾ ਲਵੇ, ਉਹ ਵੀ ਕਮਜ਼ੋਰ ਹੋ ਜਾਏਗਾ। ਸੋ ਦੋਨਾਂ ਚੀਜ਼ਾਂ ਦੇ ਵਿੱਚ ਬੈਲੈਂਸ ਬਣਾਉਣ ਵਾਸਤੇ ਸੇਵਾ ਬਹੁਤ ਜ਼ਰੂਰੀ ਹੈ ਨਾਮ ਸਿਮਰਨ ਦੇ ਨਾਲ, ਕਿਉਂਕਿ ਜੇਕਰ ਜਦੋਂ ਅਸੀਂ ਨਾਮ ਜਪਦੇ ਹਾਂ, ਸਿਮਰਨ ਕਰਦੇ ਹਾਂ, ਤੇ ਸਾਡੇ ਅੰਦਰ ਇਕਾਗਰਤਾ ਵੱਧਦੀ ਹੈ। ਇਕਾਗਰਤਾ ਦੇ ਵਧਣ ਦੇ ਨਾਲ ਆਤਮਿਕ ਸ਼ਕਤੀਆਂ ਹਾਸਲ ਹੁੰਦੀਆਂ ਨੇ। ਹੁਣ ਉਹਨਾਂ ਨੂੰ ਪਚਾਉਣ ਵਾਸਤੇ ਸੇਵਾ ਰੂਪੀ ਵਰਜਿਸ਼ ਜਿਹੜੀ ਹੈ ਉਹ ਬਹੁਤ ਜ਼ਰੂਰੀ ਹੈ।
ਜਦੋਂ ਬਾਬਾ ਅਮਰਦਾਸ ਜੀ ਖਡੂਰ ਸਾਹਿਬ ਪਹਿਲੀ ਦਫਾ ਆਏ ਤਾਂ ਉਹਨਾਂ ਨੇ ਸੋਚਿਆ ਸੀ ਕਿ ਮੈਂ ਗੁਰੂ ਘਰ ਦੇ ਇੱਥੇ ਸਰੀਰ ਲੇਖੇ ਲਾ ਦੇਣਾ, ਜੋ ਵੀ ਮੈਨੂੰ ਤਪ ਸਾਧਨਾ ਪਵੇ, ਜੋ ਵੀ ਮੈਨੂੰ ਜਲ ਧਾਰੇ ਕਰਨੇ ਪੈਣ, ਵਰਤ ਰੱਖਣੇ ਪੈਣ, ਨੇਮ ਜੋ ਵੀ ਮੈਨੂੰ ਕਰਨਾ ਪਵੇ ਮੈਂ ਕਰਾਂਗਾ। ਪਰ ਇੱਥੇ ਆਣ ਕੇ ਉਹਨਾਂ ਨੇ ਦੇਖਿਆ ਇੱਥੇ ਤੇ ਰਸਤਾ ਹੀ ਬਹੁਤ ਸੌਖਾ ਹੈ, ਸਹਿਜ ਦਾ ਮਾਰਗ ਹੈ, ਇੱਥੇ ਕੋਈ ਤਪ ਨਹੀਂ ਸਾਧਨੇ ਪੈਂਦੇ, ਪੁੱਠੇ ਲਟਕ ਕੇ ਸਾਧਨਾ ਨਹੀਂ ਕਰਨੀ ਪੈਂਦੀ, ਇੱਥੇ ਕੋਈ ਜਲ ਧਾਰੇ ਨਹੀਂ ਕਰਨੇ ਪੈਂਦੇ, ਇੱਥੇ ਕੋਈ ਵਰਤ ਨਹੀਂ ਰੱਖਣੇ ਪੈਂਦੇ, ਇੱਥੇ ਤਾਂ ਸੇਵਾ ਹੀ ਪ੍ਰਧਾਨ ਹੈ, ਸਿਮਰਨ ਦੇ ਨਾਲ ਸੇਵਾ। ਗੁਰਬਾਣੀ ਦਾ ਫਰਮਾਨ ਹੈ, ਗੁਰ ਸੇਵਾ ਤਪਾਂ ਸਿਰ ਤਪ ਸਾਰ, ਕਿ ਗੁਰੂ ਦੀ ਸੇਵਾ ਜਿਹੜੀ ਹੈ ਸਾਰੇ ਤਪਾਂ ਤੋਂ ਸ਼੍ਰੋਮਣੀ ਤਪ ਹੈ। ਹੁਣ ਬਾਬਾ ਅਮਰਦਾਸ ਜੀ ਸੇਵਾ ਕਰ ਰਹੇ ਨੇ ਤੇ ਹੋਇਆ ਇਸ ਤਰ੍ਹਾਂ ਕਿ ਬਾਬਾ ਜੀ ਅੰਮ੍ਰਿਤ ਵੇਲੇ ਤੋਂ ਵੀ ਪਹਿਲਾਂ ਉੱਠਦੇ ਨੇ, ਅੱਧੀ ਰਾਤ ਨੂੰ ਉੱਠਦੇ ਨੇ, ਸਤਿਗੁਰਾਂ ਨੂੰ ਇਸ਼ਨਾਨ ਕਰਾਉਂਦੇ ਨੇ ਤੇ ਹੋਰ ਵੀ ਜਿੰਨੇ ਕੰਮਕਾਜ ਉਹਨਾਂ ਨੇ ਆਪਣੇ ਸਿਰ ਤੇ ਲਏ ਹੋਏ ਸਨ, ਜੋ ਵੀ ਸੇਵਾ, ਉਹ ਸੰਗਤਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਹੀ ਨਿਬੇੜ ਲੈਂਦੇ ਸਨ। ਤੇ ਸੰਗਤ ਆਣ ਕੇ ਵੇਖਦੀ ਸੀ ਕਿ ਬਾਬਾ ਅਮਰਦਾਸ ਜੀ ਪ੍ਰਸ਼ਾਦਾ ਛਕਣ ਆਉਂਦੇ ਨੇ ਲੰਗਰ ਵਿੱਚ, ਤਾਂ ਉਹ ਮਜ਼ਾਕ ਉਡਾਉਣ ਲੱਗ ਪਏ ਪਾਤਸ਼ਾਹ ਦਾ। ਕਹਿੰਦੇ ਨਿਜ ਕੁਲ ਕੋ ਨਿਜ ਗ੍ਰਹਿ ਕੋ ਤਜ ਕਰ। ਇੱਕ ਤਾਂ ਰਿਸ਼ਤੇਦਾਰੀ ਸੀ, ਕੁੜਮਾਂ ਦੇ ਘਰ ਬੈਠੇ ਨੇ। ਨਿਜ ਕੁਲ ਕੋ ਨਿਜ ਗ੍ਰਹਿ ਕੋ ਤਜ ਕਰ, ਨਹੀਂ ਜਾਏ ਪੁਨ ਕੀਨ ਸੰਭਾਲ, ਨਰ ਉਪਹਾਸ ਕਰਨ ਸਭ ਲਾਗੇ, ਬ੍ਰਿਧ ਹੋਏ ਕਿਆ ਕੀਨੀ ਢਾਲ। ਉਪਹਾਸ ਕਹਿੰਦੇ ਨੇ ਮਜ਼ਾਕ ਨੂੰ। ਕਹਿੰਦੇ ਸਾਰੇ ਮਜ਼ਾਕ ਕਰਨ ਲੱਗ ਪਏ ਕਿ ਆਪਣਾ ਘਰ ਤਿਆਗ ਕੇ ਇੱਥੇ ਆ ਕੇ ਬਹਿ ਗਏ ਨੇ, ਮੁੜ ਕੇ ਘਰ ਵਾਪਸ ਗਏ ਨਹੀਂ, ਤੇ ਸਾਰੇ ਮਜ਼ਾਕ ਉਡਾਉਣ ਲੱਗ ਪਏ। ਕਹਿੰਦੇ ਬਿਰਧ ਹੋਏ ਕਿਆ ਕੀਨੀ ਢਾਲ। ਕਹਿੰਦੇ ਵੇਖੋ ਤੇ ਸਹੀ, ਇਸ ਬੁੱਢੇ ਦੀ ਚਾਲ ਢਾਲ ਤੇ ਦੇਖੋ। ਫਿਰ ਅੱਗੇ ਕਹਿੰਦੇ ਨੇ ਕਿ ਸਿੱਖ ਇਮ ਭਨਤ ਅਪਰ ਜੇ ਪਰ ਹੈ, ਬਹੁ ਬਿਧ ਕੇ ਠਾਨੈ ਉਪਹਾਸ, ਟੁਕਰੇ ਖਾਨ ਰਹਿਓ ਪਰ ਕੈ ਇਹ, ਸਭਨੋ ਤਿਆਗਿਓ ਭਇਓ ਨਿਰਾਸ਼। ਇਹਨੂੰ ਸ਼ਾਇਦ ਹੋ ਸਕਦਾ ਹੈ ਕਿ ਘਰਦਿਆਂ ਨੇ ਘਰੋਂ ਕੱਢ ਦਿੱਤਾ ਇਸ ਬਜ਼ੁਰਗ ਨੂੰ, ਤੇ ਇਹ ਟੁਕੜੇ ਖਾਣ ਕਰਕੇ ਦੋ ਰੋਟੀਆਂ ਦੀ ਖਾਤਰ ਆਪਣੇ ਕੁੜਮਾਂ ਦੇ ਘਰ ਬੈਠਾ ਹੈ। ਫਿਰ ਕਹਿੰਦੇ ਘਰ ਤੇ ਮਨੋ ਨਿਕਾਸਿਓ ਕਿਸਨੇ, ਦਰਬ ਨਹੀਂ ਕਛ ਇਸਕੇ ਪਾਸ। ਕੋਈ ਧਨ ਦੌਲਤ ਇਹਦੇ ਕੋਲ ਰਿਹਾ ਨਹੀਂ, ਘਰੋਂ ਇਹਨੂੰ ਕੱਢ ਦਿੱਤਾ। ਫਿਰ ਅੱਗੇ ਕਹਿੰਦੇ ਇਹ ਜਿਹੜਾ ਗੁਰੂ ਦਾ ਘਰ ਹੈ ਨਾ, ਇਹ ਨਿਆਸਰਿਆਂ ਦਾ ਆਸਰਾ, ਇਸ ਕਰਕੇ ਇੱਥੇ ਆਸਰਾ ਲੈਣ ਲਈ ਬੈਠ ਗਿਆ। ਗੁਰ ਨਿਰਾਸਰੇ ਕੋ ਸੋ ਆਸਰਾ, ਇਮ ਲਖ ਆਇਓ ਇਨੋ ਆਵਾਸ। ਇਸ ਕਰਕੇ ਗੁਰੂ ਘਰ ਆਣ ਕੇ ਬੈਠਾ, ਇਹਨੂੰ ਘਰ ਦੇ ਰੋਟੀ ਨਹੀਂ ਪੁੱਛਦੇ। ਫਿਰੈ ਨਿਥਾਵਾਂ ਥਾਮ ਨਾ ਪਾਵੈ, ਅਹੈ ਨਿਮਾਣਾ ਮਾਣ ਨਾ ਕਾਏ, ਰੈਣ ਦਿਵਸ ਇਤ ਉਤ ਕੋ ਵਿਚਰਤ, ਸਭ ਕੇ ਆਗੈ ਸੇਵ ਕਮਾਏ। ਕਹਿੰਦੇ ਨਿਥਾਵਾਂ ਨਾ ਇਹਦਾ ਕੋਈ ਇੱਜ਼ਤ ਕਰਦਾ, ਲੋਕੀ ਇਹਨੂੰ ਗੱਲਾਂ ਕਰਦੇ ਨੇ, ਪਰ ਦਿਨ ਰਾਤ ਇੱਧਰ ਉੱਧਰ ਤੁਰਿਆ ਫਿਰਦਾ, ਸਭ ਕੇ ਆਗੈ ਸੇਵ ਕਮਾਏ, ਤੇ ਸਾਰਿਆਂ ਦੀ ਸੇਵਾ ਕਰਦਾ ਫਿਰਦਾ। ਕਿਉਂਕਿ ਗੁਰੂ ਅੰਗਦ ਪਾਤਸ਼ਾਹ ਜੀ ਦੀ ਸੇਵਾ ਤੇ ਬਾਬਾ ਅਮਰਦਾਸ ਜੀ ਕਰਦੇ ਹੀ ਸਨ, ਸਿੱਖਾਂ ਦੀ ਸੇਵਾ ਵੀ ਕਰਦੇ ਸਨ। ਫਿਰ ਕਹਿੰਦੇ ਇਹ ਪਤਾ ਕਿਉਂ ਸੇਵਾ ਕਰਦਾ? ਕਹਿੰਦੇ ਸਭ ਕੋ ਕਹਿਓ ਕਰੈ ਉਰ ਡਰਪਤ। ਉਰ ਕਹਿੰਦੇ ਨੇ ਹਿਰਦੇ ਨੂੰ, ਕਹਿੰਦੇ ਆਪਣੇ ਦਿਲ ਵਿੱਚ ਡਰਦਾ ਤੇ ਸਾਰਿਆਂ ਦਾ ਕਹਿਆ ਮੰਨੀ ਜਾਂਦਾ। ਜੇ ਕੋਈ ਸਿੱਖ ਕਹਿੰਦਾ ਮੈਨੂੰ ਜਲ ਛਕਾ ਦਿਓ ਤੇ ਜਲ ਛਕਾ ਦਿੰਦਾ, ਜੇ ਕੋਈ ਕਹਿੰਦਾ ਕਿ ਮੇਰੀਆਂ ਲੱਤਾਂ ਘੁੱਟ ਦੇ, ਲੱਤਾਂ ਘੁੱਟ ਦਿੰਦਾ। ਜੋ ਵੀ ਕਿਸੇ ਨੂੰ ਚਾਹੀਦਾ ਸਾਰਿਆਂ ਦੇ ਆਖੇ ਲੱਗਦਾ ਬਾਬਾ ਅਮਰਦਾਸ। ਕਹਿੰਦੇ ਕਿਉਂ ਕਰਦਾ? ਸਭ ਕੋ ਕਹਿਓ ਕਰੈ ਉਰ ਡਰਪਤ, ਨਹੀਂ ਨਿਕਾਸ ਦੇਹ ਇਸ ਥਾਏ। ਕਹਿੰਦੇ ਇਸ ਕਰਕੇ ਕਿ ਕਿਤੇ ਮੈਨੂੰ ਇੱਥੋਂ ਕੱਢ ਨਾ ਦੇਣ, ਇਸ ਕਰਕੇ ਸਾਰਿਆਂ ਦੇ ਆਖੇ ਲੱਗਦਾ। ਵੇਖੋ ਪਾਤਸ਼ਾਹ ਨੂੰ ਕਿਹੋ ਕਿਹੋ ਜਿਹੇ ਤਾਨੇ, ਕਿਹੋ ਕਿਹੋ ਜਿਹੇ ਮਿਹਣੇ ਦੇ ਰਹੇ ਨੇ। ਦੁਨੀਆ ਨੇ ਹਰ ਤਰ੍ਹਾਂ ਦਾ ਮਿਹਣਾ ਮਾਰਿਆ, ਹਰ ਤਰ੍ਹਾਂ ਦਾ ਮਿਹਣਾ, ਕਿ ਕੁੜੀ ਵਾਲਿਆਂ ਦੇ ਘਰ ਆ ਕੇ ਚਾਕਰੀ ਕਰਦਾ, ਮੁੰਡੇ ਵਾਲਾ ਕੁੜੀ ਵਾਲਿਆਂ ਦਾ ਨੌਕਰ ਬਣਿਆ ਫਿਰਦਾ, ਕੁੜਮ ਦੀ ਸੇਵਾ 'ਚ ਲੱਗਾ ਰਹਿੰਦਾ। ਜਿਹੋ ਜਿਹਾ ਇਹ ਕਮਲਾ ਹੈ, ਇਹੋ ਜਿਹਾ ਕਮਲਾ ਕੋਈ ਹੋਰ ਨਹੀਂ। ਗੱਲ ਕੀ, ਜਿੰਨੇ ਕੁ ਮਿਹਣੇ, ਜਿੰਨੇ ਕੁ ਤਾਨੇ ਗੁਰਦੇਵ ਪਾਤਸ਼ਾਹ ਨੂੰ ਦਿੱਤੇ ਜਾ ਸਕਦੇ ਸੀ, ਇਤਿਹਾਸ ਦੱਸਦਾ ਕਿ ਦੁਨੀਆ ਨੇ ਦਿੱਤੇ, ਪਰ ਪਾਤਸ਼ਾਹ ਨੇ ਸੇਵਾ ਨਹੀਂ ਛੱਡੀ। ਤੇਰੀ ਭਗਤ ਨਾ ਛੋਡੋ ਭਾਵੇਂ ਲੋਕ ਹੱਸੈ, ਸਗੋਂ ਮਨ ਨੀਵੋਂ ਕਰ ਸਾਦਰ ਬੋਲੇ, ਨਹਿ ਡੋਲੇ ਬੁੱਧ ਕੋ ਦ੍ਰਿੜ ਠਾਣ। ਕਹਿੰਦੇ ਸਗੋਂ ਜੇ ਕੋਈ ਮਜ਼ਾਕ ਵੀ ਕਰਦਾ ਤੇ ਬੜੀ ਨਿਮਰਤਾ ਦੇ ਨਾਲ ਉਹਦੇ ਨਾਲ ਬੋਲਦੇ ਨੇ, ਆਦਰ ਨਾਲ ਬੋਲਦੇ ਨੇ, ਆਪਣੇ ਦਿਲ ਨੂੰ ਦ੍ਰਿੜ ਕਰਕੇ ਰੱਖਿਆ ਹੈ। ਕਵੀ ਸੰਤੋਖ ਸਿੰਘ ਜੀ ਲਿਖਦੇ ਨੇ, ਕਹਿੰਦੇ ਇਮ ਨਿੰਦਕ ਉਪਹਾਸ ਜੁਗਤ ਬਹੁ ਨਿੰਦੈ। ਇਸ ਤਰ੍ਹਾਂ ਮਜ਼ਾਕ ਕਰ ਕਰਕੇ ਬੜੀ ਨਿੰਦਿਆ ਕਰਦੇ ਨੇ, ਬਿੰਦੈ ਨਹੀਂ ਗਵਾਰ, ਪਰ ਇਹ ਮੂਰਖ ਸਮਝਦੇ ਨਹੀਂ, ਦੀਨ ਦੁਨੀ ਕਾ ਪਾਤਸ਼ਾਹ ਹੋਏ, ਜਿਸਕੇ ਸਮ ਕੋ ਹੋਵੈ ਨਾ ਉਧਾਰ। ਕਹਿੰਦੇ ਇਹ ਤੇ ਇੱਕ ਦਿਨ ਦੀਨ ਦੁਨੀ ਦਾ ਪਾਤਸ਼ਾਹ ਬਣ ਜਾਣਾ ਹੈ। ਉਹ ਸਮਾਂ ਆਉਣਾ ਜਿਹਨੂੰ ਅੱਜ ਮਜ਼ਾਕ ਕਰਦੇ ਨੇ, ਨਿਥਾਵਾਂ ਨਿਮਾਣਾ ਕਹਿੰਦੇ ਨੇ, ਕੁੜਮਾਂ ਦੇ ਘਰ ਰੋਟੀ ਦੀ ਖਾਤਰ ਬੈਠਾ ਕਹਿੰਦੇ ਨੇ, ਇਹਨੇ ਇੱਕ ਦਿਨ ਦੁਨੀਆ ਦਾ ਪਾਤਸ਼ਾਹ ਬਣ ਜਾਣਾ ਤੇ ਇਸੇ ਅੱਗੇ ਇਹਨਾਂ ਨੇ ਹੱਥ ਜੋੜ ਕੇ ਤਰਲੇ ਕਰ ਕਰਕੇ ਇਹਨਾਂ ਨੇ ਮੁਕਤੀ ਦੀ ਦਾਤ ਮੰਗਣੀ ਹੈ। ਸਿੱਖਿਅਨ ਔਰ ਨਿੰਦਕ ਤੇ ਸੁਨ ਕਰ, ਹਰਖ ਨ ਸ਼ੋਕ ਕਰੈ ਕਿਸ ਬਾਰ, ਇਕ ਸੇਵ ਕੇ ਤਤਪਰ ਹੋਵੈ ਕਰ, ਗੁਰ ਆਰਾਧੈ ਸਰਬ ਪ੍ਰਕਾਰ। ਭਾਵ ਕਿ ਨਿੰਦਾ ਸੁਣਦੇ ਨੇ ਪਰ ਪਰਵਾਹ ਨਹੀਂ ਕਰਦੇ, ਹਰਖ ਸ਼ੋਕ ਤੋਂ, ਸੁੱਖ ਦੁੱਖ ਤੋਂ, ਉਸਤਤ ਨਿੰਦਾ ਤੋਂ ਉੱਪਰ ਉੱਠ ਕੇ ਬਾਬਾ ਅਮਰਦਾਸ ਜੀ ਬਸ ਗੁਰੂ ਦੀ ਸੇਵਾ ਦੇ ਵਿੱਚ ਹੀ ਲੱਗੇ ਰਹਿੰਦੇ ਨੇ। ਕਹਿੰਦੇ ਇਸ ਤਰ੍ਹਾਂ ਸੇਵਾ ਕਰਦਿਆਂ ਇੱਕ ਸਾਲ ਲੰਘਿਆ, ਪਾਤਸ਼ਾਹ ਨੇ ਬੁਲਾਇਆ ਨਹੀਂ। ਇਹ ਵੀ ਪਾਤਸ਼ਾਹ ਦੀ ਰਮਜ਼ ਸੀ, ਪ੍ਰੀਖਿਆ ਸੀ। ਫਿਰ ਇੱਕ ਸਾਲ ਬਾਅਦ ਭਰੀ ਸੰਗਤ ਦੇ ਵਿੱਚ ਸਰੋਪਾ ਬੰਨਿਆ।
ਦੂਸਰਾ ਸਾਲ ਸ਼ੁਰੂ ਹੋਇਆ। ਕਹਿੰਦੇ ਦੂਸਰੇ ਸਾਲ ਦੇ ਵਿੱਚ ਸੇਵਾ ਇੰਨੀ ਡਟ ਕੇ ਕੀਤੀ, ਬਸਤਰ ਫਟਤ ਤਨ ਦੁਰਬਲ ਹੋਇਓ। ਕਹਿੰਦੇ ਸਰੀਰ ਕਮਜ਼ੋਰ ਪੈ ਗਿਆ ਪਰ ਉਤਸ਼ਾਹ ਨਹੀਂ ਟੁੱਟਾ। ਕਹਿੰਦੇ ਬਸਤਰ ਵੀ ਫਟਣ ਲੱਗ ਪਏ। ਬਸਤਰ ਫਟਤ ਤਨ ਦੁਰਬਲ ਹੋਇਓ, ਗੁਰ ਅਨੁਰਾਗ ਧਰੇ ਰੰਗ ਲਾਲ। ਪਰ ਗੁਰੂ ਦੇ ਪਿਆਰ ਦੇ ਵਿੱਚ ਲਾਲੀ ਚੜ੍ਹ ਗਈ, ਭਾਉ ਭਗਤੀ ਦੀ ਜੋਤ ਅੰਦਰ ਜਗਦੀ ਮਹਿਸੂਸ ਹੋਈ। ਆਪ ਦੇ ਚਿਹਰੇ ਤੇ ਲਾਲੀ ਆ ਗਈ ਸੀ। ਇਹ ਲਾਲੀ ਕਾਹਦੀ ਸੀ? ਨਾਮ ਦੀ। ਇਹ ਪ੍ਰਕਾਸ਼ ਨਾਮ ਦਾ ਸੀ। ਆਪਣੇ ਆਪ ਨੂੰ ਬਾਬਾ ਅਮਰਦਾਸ ਜੀ ਨੇ ਹੌਲਾ ਫੁੱਲ ਮਹਿਸੂਸ ਕਰਨਾ ਸ਼ੁਰੂ ਕਰ ਦਿੱਤਾ। ਦੁਨਿਆਵੀ ਦੁੱਖਾਂ ਦੀਆਂ ਪੰਡਾਂ ਸਿਰ ਤੋਂ ਲਹਿ ਗਈਆਂ, ਮੁਕਤ ਹੋ ਗਏ। ਦੂਸਰਾ ਸਾਲ ਲੰਘਿਆ, ਫਿਰ ਦੂਸਰਾ ਸਰੂਪਾ ਮਿਲਿਆ। ਤੀਸਰਾ ਸਾਲ ਕਹਿੰਦੇ ਸੇਵਾ ਕਰਦਿਆਂ, ਪਾਣੀ ਢੋਂਦਿਆਂ, ਜਦੋਂ ਤੀਸਰਾ ਸਾਲ ਚੱਲ ਰਿਹਾ ਸੀ ਤੇ ਗੁਰੂ ਜੀ ਦੇ, ਬਾਬਾ ਅਮਰਦਾਸ ਜੀ ਦੇ ਹੱਥ ਫਟ ਗਏ, ਪਰ ਆਪ ਜੀ ਨੇ ਧੀਰਜ ਨਾ ਛੱਡਿਆ। ਗੁਰੂ ਜੀ ਅਜੇ ਵੀ ਨਹੀਂ ਸੀ ਬੋਲਦੇ। ਹੁਣ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਅੰਗੂਠੇ ਦੇ ਉੱਤੇ, ਪੈਰ ਦੇ ਅੰਗੂਠੇ ਦੇ ਉੱਤੇ ਇੱਕ ਜ਼ਖਮ ਸੀ ਜਿਹੜਾ ਮਹਾਰਾਜ ਜੀ ਨੂੰ ਬਹੁਤ ਤੰਗ ਕਰਦਾ ਸੀ। ਕਈ ਵਾਰੀ ਰਾਤ ਨੂੰ ਨੀਂਦਰ ਨਹੀਂ ਸੀ ਪੈਂਦੀ। ਤੇ ਬਾਬਾ ਅਮਰਦਾਸ ਜੀ ਵੇਖਦੇ ਨੇ ਕਿ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਤੇ ਦੀਦਾਰ ਕਰਕੇ ਜਿਨ੍ਹਾਂ ਤੇ ਮਹਾਰਾਜ ਅੰਮ੍ਰਿਤ ਦ੍ਰਿਸ਼ਟੀ ਪਾਉਂਦੇ ਨੇ, ਉਹਨਾਂ ਦੇ ਦੁੱਖ ਦੂਰ ਹੁੰਦੇ ਨੇ, ਤੇ ਪਾਤਸ਼ਾਹ ਆਪਣਾ ਦੁੱਖ ਕਿਉਂ ਨਹੀਂ ਦੂਰ ਕਰਦੇ? ਕਿ ਹੇ ਸਤਿਗੁਰੂ, ਤੁਸੀਂ ਅਜਰ ਨੂੰ ਜਰ ਰਹੇ ਹੋ। ਕਹਿੰਦੇ ਚੌਥਾ ਸਾਲ ਆਇਆ, ਬਾਬਾ ਜੀ ਸੇਵਾ ਕਰਦੇ ਰਹੇ, ਕਰਦੇ ਰਹੇ। ਹੁਣ ਤਾਂ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਉਹਨਾਂ ਨੂੰ ਆਪਣੇ ਨਜ਼ਦੀਕੀ ਸਿੱਖਾਂ ਦੇ ਵਿੱਚ ਰੱਖ ਲਿਆ। ਹੁਣ ਸਤਿਗੁਰੂ ਜੀ ਜਿੱਥੇ ਵੀ ਸੈਰ ਨੂੰ ਜਾਂਦੇ ਨੇ, ਬਾਬਾ ਅਮਰਦਾਸ ਜੀ ਉਹਨਾਂ ਦੇ ਨਾਲ ਨਾਲ, ਹੋਰ ਵੀ ਸਿੱਖਾਂ ਦੇ ਨਾਲ। ਕਹਿੰਦੇ ਇੱਕ ਦਿਨ ਸ਼ਾਮਾਂ ਦਾ ਟਾਈਮ, ਬਾਬਾ ਅਮਰਦਾਸ ਜੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਨਾਲ ਹੋਰ ਵੀ ਸਿੱਖ ਜਾ ਰਹੇ ਨੇ, ਤੁਰੇ ਜਾ ਰਹੇ ਨੇ, ਸੈਰ ਕਰ ਰਹੇ ਨੇ, ਤੇ ਬਾਬਾ ਅਮਰਦਾਸ ਜੀ ਮਗਰ ਮਗਰ ਜਾ ਰਹੇ ਨੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ। ਤਾਂ ਚਲਦਿਆਂ ਚਲਦਿਆਂ ਬਾਬਾ ਅਮਰਦਾਸ ਜੀ ਦੀ ਇੱਕ ਬਾਂਹ, ਖੱਬੀ ਬਾਂਹ ਕਹਿੰਦੇ ਥੋੜ੍ਹੀ ਜਿਹੀ ਅੱਗੇ ਚਲੇ ਗਈ, ਗੁਰੂ ਅੰਗਦ ਦੇਵ ਪਾਤਸ਼ਾਹ ਤੋਂ ਅਗਾਂਹ ਹੋ ਗਈ। ਜਦੋਂ ਆਪਾਂ ਚੱਲਦੇ ਜਿਸ ਤਰ੍ਹਾਂ ਬਾਹਾਂ ਮਾਰਦੇ, ਉਹ ਬਾਂਹ ਥੋੜ੍ਹੀ ਜਿਹੀ ਅਗਾਂਹ ਚਲੇ ਗਈ। ਤੇ ਬਾਬਾ ਅਮਰਦਾਸ ਜੀ ਨੇ ਮਨ 'ਚ ਸੋਚਿਆ, ਇਹ ਤਾਂ ਗੁਰੂ ਦੀ ਬੇਅਦਬੀ ਹੋ ਗਈ, ਇਹ ਬਾਂਹ ਗੁਰੂ ਤੋਂ ਅੱਗੇ ਚਲੀ ਗਈ। ਹੁਣ ਵੇਖੋ ਬੱਚਿਓ, ਪੁਰਾਣੇ ਸਮੇਂ ਦੇ ਵਿੱਚ ਅਸੀਂ ਜਦੋਂ ਛੋਟੇ ਹੁੰਦੇ ਸੀ, ਜਦੋਂ ਕਿਤੇ ਵਾਂਢੇ ਜਾਣਾ, ਬਾਹਰ ਜਾਣਾ ਆਪਣੇ ਮਾਂ ਪਿਓ ਦੇ ਨਾਲ, ਉਦੋਂ ਇੰਨੇ ਸਾਧਨ ਨਹੀਂ ਸੀ ਹੁੰਦੇ, ਤੁਰ ਕੇ ਜਾਈਦਾ ਸੀ ਤੇ ਸਾਨੂੰ ਸਿਖਾਇਆ ਜਾਂਦਾ ਸੀ ਕਿ ਵੱਡਿਆਂ ਦੇ ਅੱਗੇ ਨਹੀਂ ਚੱਲੀਦਾ। ਕੀ ਤੁਸੀਂ ਸੋਚੋ ਅੱਜ ਅਸੀਂ ਇਸ ਅਦਬ ਦੀ ਪਾਲਣਾ ਕਰਦੇ ਹਾਂ? ਨਹੀਂ ਕਰਦੇ। ਬਾਬਾ ਅਮਰਦਾਸ ਜੀ ਇਹ ਸਿਖਾ ਰਹੇ ਨੇ। ਅਗਲਾ ਦਿਨ ਚੜ੍ਹਿਆ, ਬਾਬਾ ਅਮਰਦਾਸ ਜੀ ਨੇ ਪੱਟੀ ਲਈ, ਆਪਣੀ ਬਾਂਹ ਨੂੰ ਗਲ ਦੇ ਵਿੱਚ ਪਾ ਲਿਆ।
ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਦੇਖਿਆ, ਕਹਿੰਦੇ ਪੁਰਖਾ ਇਹ ਬਾਂਹ ਨੂੰ ਕੀ ਹੋਇਆ? ਕਹਿੰਦੇ ਪਾਤਸ਼ਾਹ ਨੂੰ ਸੱਟ ਲੱਗ ਗਈ। ਕਹਿੰਦੇ ਕਿਵੇਂ ਸੱਟ ਲੱਗੀ? ਕਹਿੰਦੇ ਇਸ ਮੇਰੀ ਬਾਂਹ ਨੂੰ ਬੇਅਦਬੀ ਦੀ ਸੱਟ ਲੱਗ ਗਈ, ਇਹ ਗੁਰੂ ਤੋਂ ਅੱਗੇ ਹੋ ਕੇ ਜਾ ਰਹੀ ਸੀ, ਮੈਂ ਇਸ ਨੂੰ ਸਜ਼ਾ ਦਿੱਤੀ ਹੈ, ਇਹ ਮੇਰੇ ਭਾ ਦੀ ਟੁੱਟ ਹੀ ਗਈ ਹੈ। ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਗਲ ਨਾਲ ਲਾਇਆ, ਕਹਿੰਦੇ ਬਾਬਾ ਜੀ ਤੁਹਾਡਾ ਅਦਬ ਧੰਨ ਹੈ, ਪਰ ਇਸ ਤਰ੍ਹਾਂ ਨਹੀਂ ਕਰਨਾ, ਸਰੀਰ ਨੂੰ ਕਸ਼ਟ ਨਹੀਂ ਦੇਣਾ। ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਉਹ ਪੱਟੀ ਖੋਲ੍ਹ ਦਿੱਤੀ। ਬਾਣੀ ਦਾ ਖੂਬ ਅਭਿਆਸ ਕਰਦੇ ਸਨ, ਕਿਉਂਕਿ ਗੁਰੂ ਸਾਹਿਬ ਨੇ ਜਦੋਂ ਗੁਰਗੱਦੀ ਤੇ ਬੈਠੇ ਨੇ guru Amardass ji, ਬਾਅਦ ਵਿੱਚ ਕਾਫੀ ਬਾਣੀ ਉਚਾਰੀ, ਸਦਾ ਹੀ ਗੁਰੂ ਜੀ ਦੇ ਬਚਨ ਪਾਲਦੇ। ਚੌਥਾ ਸਰੂਪਾ ਮਿਲਿਆ, ਕਹਿੰਦੇ ਪੰਜਵਾਂ ਸਾਲ ਚੜ੍ਹਿਆ ਤਾਂ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਇੱਕ ਬੜਾ ਹੀ ਪਤਲਾ ਜਿਹਾ ਕੁੜਤਾ ਸੀ, ਬੜਾ ਮਹੀਨ ਕੁੜਤਾ, ਉਹਦੇ ਉੱਤੇ ਇੱਕ ਵਾਰੀ ਖੂਨ ਦਾ ਦਾਗ ਲੱਗ ਗਿਆ। ਹੁਣ ਸਤਿਗੁਰੂ ਬਾਬਾ ਅਮਰਦਾਸ ਜੀ ਬਸਤਰ ਧੋਂਦੇ ਸਨ, ਤਾਂ ਉਹਨਾਂ ਨੇ ਦੇਖਿਆ ਕਿ ਦਾਗ ਲੱਥ ਨਹੀਂ ਰਿਹਾ। ਫਿਰ ਉਹ ਧੋਬੀ ਕੋ ਗਏ, ਉਹਨੂੰ ਕਿਹਾ ਕਿ ਤੂੰ ਲਲਾਰੀ ਕੋ ਗਏ ਵੀ ਤੂੰ ਖੁੰਬ ਚਾੜ ਕੇ ਇਹਨੂੰ ਸਾਫ਼ ਕਰ। ਪਰ ਕਹਿੰਦਾ ਕਿ ਨਹੀਂ, ਇਸ ਤਰ੍ਹਾਂ ਸਾਫ਼ ਨਹੀਂ ਹੋਣਾ, ਇਹਨੇ ਫਟ ਜਾਣਾ ਜੇ ਮੈਂ ਇਸ ਤਰ੍ਹਾਂ ਕੀਤਾ। ਤੇ ਕਹਿੰਦੇ ਫਿਰ ਕਿਸ ਤਰ੍ਹਾਂ ਸਾਫ਼ ਹੋ ਸਕਦਾ? ਕਹਿੰਦੇ ਜੇਕਰ ਕੋਈ ਇਸ ਦਾਗ ਨੂੰ ਆਪਣੇ ਮੂੰਹ ਦੇ ਨਾਲ ਚੂਸੇ ਤਾਂ ਫਿਰ ਇਹ ਠੀਕ ਹੋ ਸਕਦਾ ਹੈ। ਤਾਂ ਬਾਬਾ ਅਮਰਦਾਸ ਜੀ ਨੇ ਫਿਰ ਉਹ ਦਾਗ ਨੂੰ ਆਪਣੇ ਮੁਖ ਦੇ ਨਾਲ ਚੂਸਿਆ ਤੇ ਉਹ ਦਾਗ ਹਟ ਗਿਆ। ਗੁਰੂ ਅੰਗਦ ਦੇਵ ਜੀ ਮੁਸਕਰਾਏ ਕਿ ਬਾਬਾ ਜੀ ਤੁਹਾਡੇ ਅਦਬ ਦੀ ਇੰਤਹਾ ਹੋ ਗਈ। ਗੁਰੂ ਅੰਗਦ ਦੇਵ ਮਹਾਰਾਜ ਜੀ ਨੂੰ ਬਾਬਾ ਅਮਰਦਾਸ ਜੀ ਹੱਥ ਜੋੜ ਕੇ ਕਹਿੰਦੇ, ਪਾਤਸ਼ਾਹ ਮੇਰੇ ਅੰਦਰ ਦੀ ਮੈਲ ਹਰੋ। ਸੋ ਇਸ ਤਰ੍ਹਾਂ ਕਰਦਿਆਂ ਪੰਜਵਾਂ ਸਾਲ ਵੀ ਬਤੀਤ ਹੋ ਗਿਆ। ਜੋ ਸੇਵਾ ਬਾਬਾ ਅਮਰਦਾਸ ਪਾਤਸ਼ਾਹ ਜੀ ਨੇ ਕਮਾਈ ਗੁਰੂ ਅੰਗਦ ਦੇਵ ਜੀ ਦੀ, ਉਹਦੀ ਕੋਈ ਮਿਸਾਲ ਦੁਨੀਆ ਤੇ ਨਹੀਂ ਮਿਲਦੀ। ਭੱਟਾਂ ਨੇ ਸੱਚ ਹੀ ਕਿਹਾ, ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ। ਆਓ ਆਪਾਂ ਥੋੜਾ ਚਿਰ ਉਸ ਪਾਤਸ਼ਾਹ ਦੀ ਉਸਤਤ ਦੇ ਵਿੱਚ ਗਾਈਏ ਕਿ ਤੇਰੀ ਉਪਮਾ ਤੋਹੇ ਬਣ ਆਵੇ। ਸਾਰੇ ਮੇਰੇ ਮਗਰ ਬੋਲਣਾ ਹੈ, ਤੇਰੀ ਉਪਮਾ ਤੋਹੇ ਬਣ ਆਵੇ, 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 ਉਪਮਾ ਤੋਹੇ ਬਣ ਆਵੇ, ਤੇਰੀ ਉਪਮਾ ਤੋਹੇ ਬਣ ਆਵੇ।
ਤੇਰੀ ਉਪਮਾ ਤੋਹੇ ਬਨ ਆਵੈ, ਤੇਰੀ ਉਪਮਾ ਤੋਹੇ ਬਨ ਆਵੈ। ਸੋ ਪਾਤਸ਼ਾਹ ਜੀ ਦੀ ਸੇਵਾ ਦੀ ਕੋਈ ਮਿਸਾਲ ਨਹੀਂ ਦੁਨੀਆ ਤੇ। ਕਹਿੰਦੇ ਜਦੋਂ 6ਵਾਂ ਸਾਲ ਆਇਆ, ਸੇਵਾ ਤੇ ਸਿਮਰਨ ਦੇ ਵਿੱਚ ਬਤੀਤ ਹੁੰਦਾ ਗਿਆ, ਹੌਲੇ ਹੌਲੇ ਗੁਰਚਰਨਾਂ ਦੀ ਹੋਰ ਨੇੜਤਾ ਮਿਲਦੀ ਗਈ, ਹੋਰ ਸੇਵਾ ਦੀ ਬਖਸ਼ਿਸ਼ ਹੁੰਦੀ ਗਈ। ਕਹਿੰਦੇ ਹੋਰ ਸੇਵਾ ਕੀ ਮਿਲੀ ਬਾਬਾ ਅਮਰਦਾਸ ਜੀ ਨੂੰ? ਗੁਰੂ ਜੀ ਦੇ ਬਰਤਨ ਮਾਂਜਣ ਦੀ ਸੇਵਾ, ਗਰਮੀਆਂ ਦੇ ਵਿੱਚ ਗੁਰੂ ਜੀ ਨੂੰ ਪੱਖਾ ਝੱਲਣ ਦੀ ਸੇਵਾ। ਹੁਣ ਵੇਖੋ, ਗੁਰੂ ਅੰਗਦ ਸਾਹਿਬ ਜੀ ਦੇ ਹੋਰ ਨਿਕਟ ਹੁੰਦੇ ਜਾ ਰਹੇ ਨੇ ਬਾਬਾ ਅਮਰਦਾਸ ਜੀ। ਪਿਆਸ ਸਮੇਂ ਗੁਰੂ ਜੀ ਨੂੰ ਪੀਣ ਵਾਸਤੇ ਜਲ ਲਿਆਉਣ ਦੀ ਸੇਵਾ, ਗੁਰੂ ਜੀ ਦੇ ਜਦੋਂ ਆਰਾਮ ਕਰਨਾ ਹੁੰਦਾ ਸੀ ਤਾਂ ਉਹਦੀ ਬਿਸਤਰ ਵਿਛਾਉਣ ਦੀ, ਸੇਜ ਵਿਛਾਉਣ ਦੀ ਸੇਵਾ ਬਾਬਾ ਅਮਰਦਾਸ ਜੀ ਨੂੰ ਮਿਲ ਗਈ। ਤੇ ਕਹਿੰਦੇ ਸਭ ਤੋਂ ਸ੍ਰੇਸ਼ਟ ਸੇਵਾ ਜਿਹੜੀ ਬਾਬਾ ਅਮਰਦਾਸ ਜੀ ਨੇ ਕਮਾਈ, ਉਹ ਕੀ? ਕਿ ਗੁਰੂ ਜੀ ਦੇ ਪੈਰ ਦੇ ਅੰਗੂਠੇ ਦੇ ਫੋੜੇ ਨੂੰ ਮੂੰਹ ਵਿੱਚ ਰੱਖ ਕੇ ਵਿਚਲੀ ਗੰਦਗੀ ਨੂੰ ਚੂਸ ਕੇ ਸੁੱਖ ਪਹੁੰਚਾਉਣ ਦੀ ਸੇਵਾ। ਕਿਉਂਕਿ ਕਈ ਵਾਰ ਪਾਤਸ਼ਾਹ ਨੂੰ ਨੀਂਦਰ ਨਹੀਂ ਸੀ ਪੈਂਦੀ, ਤਾਂ ਉਹ ਆਪਣੀ ਮੂੰਹ ਦੀ ਹਵਾੜ ਦੇ ਨਾਲ ਉਹਨੂੰ ਸਹਿਲਾਉਂਦੇ ਸਨ ਤੇ ਪਾਤਸ਼ਾਹ ਜੀ ਨੂੰ ਆਰਾਮ ਮਿਲਦਾ ਸੀ। ਤੇ ਕਈ ਵਾਰੀ ਜਦੋਂ ਜ਼ਿਆਦਾ ਦੁੱਖ ਹੋਣਾ ਤੇ ਬਾਬਾ ਅਮਰਦਾਸ ਜੀ ਉਸ ਜ਼ਖਮ ਨੂੰ ਆਪਣੇ ਮੁਖ ਦੇ ਨਾਲ ਚੂਸ ਕੇ ਉਹਦੇ ਅੰਦਰੋਂ ਗੰਦਗੀ ਪਾਕ ਕੱਢ ਕੇ ਵੀ ਸਤਿਗੁਰੂ ਜੀ ਨੂੰ ਰਾਹਤ ਪਹੁੰਚਾਉਣ ਦੀ, ਇਹ ਸੇਵਾ ਕਮਾਉਣ ਦੀ ਕੋਸ਼ਿਸ਼ ਕਰਦੇ ਸਨ। ਧੰਨ ਹੈ ਪਾਤਸ਼ਾਹ ਦੀ ਸੇਵਾ। ਕਵੀ ਸੰਤੋਖ ਸਿੰਘ ਜੀ ਲਿਖਦੇ ਨੇ, ਕਹਿੰਦੇ ਪ੍ਰਾਤ ਸੁਧਾਰੈ ਸਤਿਗੁਰ ਕੇ ਸਭ, ਗਰਮੀ ਬਿਖੈ ਸੋ ਹਾਕੈ ਪੌਣ। ਪੌਣ ਕਹਿੰਦੇ ਨੇ ਹਵਾ ਨੂੰ, ਪੱਖਾ ਝੱਲਦੇ ਨੇ। ਜਬ ਜਲ ਪਾਨ ਕਰੈ ਲੈ ਆਵੈ, ਸੇਜ ਸੁਧਾਰੈ ਹਿਤ ਗੁਰ ਸੌਣ। ਗੁਰੂ ਜੀ ਦੇ ਸੌਣ ਹਿੱਤ ਸੇਜ ਵਿਛਾਉਂਦੇ ਨੇ। ਚਰਨ ਅੰਗੂਠੇ ਮੈਂ ਬ੍ਰਿਣ ਪਾਕੋ, ਨਿਜ ਆਨਨ ਮੈਂ ਰਾਖੈ ਤੌਣ। ਮੁਖ ਕੇ ਗਰਮ ਸੁਆਸ ਤੇ ਦੁਖ ਨਹਿ, ਜਾਂ ਤੇ ਧਰੈ ਬੈਠ ਰਹਿ ਭੌਣ। ਧਰਤੀ ਤੇ ਬੈਠ ਕੇ, ਭੌਂ ਤੇ ਬੈਠ ਕੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੂੰ ਸੁੱਖ ਦੇਣ ਦੀ ਕੋਸ਼ਿਸ਼ ਕਰਦੇ ਨੇ। ਕਹਿੰਦੇ ਹੁਣ ਸਤਵਾਂ ਸਾਲ ਜਦੋਂ ਬੀਤਿਆ, ਜਦੋਂ ਸਤਵਾਂ ਸਰੋਪਾ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਬਾਬਾ ਅਮਰਦਾਸ ਜੀ ਦੇ ਸੀਸ ਤੇ ਸਜਾਇਆ, ਕਹਿੰਦੇ ਸਰੋਪਾ ਮਿਲਣ ਤੋਂ ਬਾਅਦ ਭਇਓ ਕਛੁਕ ਪ੍ਰਕਾਸ਼ ਹਿਰਦੈ ਮੈਂ, ਉਹਨਾਂ ਦੇ ਹਿਰਦੇ ਦੇ ਵਿੱਚ ਪ੍ਰਕਾਸ਼ ਆ ਗਿਆ। ਜਿਮ ਅਰੁਣੋਦੈ ਹੋਤ ਨਵੀਨ, ਜਿਵੇਂ ਨਵਾਂ ਨਵਾਂ ਸੂਰਜ ਚੜ੍ਹਿਆ ਹੋਵੇ। ਕਰਾਮਾਤ ਕੀ ਸ਼ਕਤ ਭਈ ਤਬ, ਸਿੱਧਾਂ ਫੁਰਨ ਲਗ ਮਨ ਚੀਨ। ਕਹਿੰਦੇ ਕਰਾਮਾਤਾਂ ਆ ਗਈਆਂ, ਰਿੱਧੀਆਂ ਸਿੱਧੀਆਂ ਹਿਰਦੇ ਦੇ ਵਿੱਚ ਫੁਰਨ ਲੱਗ ਪਈਆਂ। ਜਦੋਂ ਕੋਈ ਨਾਮ ਜਪਦਾ ਹੈ ਨਾ, ਦ੍ਰਿੜ ਹੋ ਕੇ ਲਗਾਤਾਰ ਅਭਿਆਸ ਕਰਦਾ ਹੈ, ਤੇ ਕਹਿੰਦੇ ਉਹਦੇ ਅੰਦਰ ਰਿੱਧੀਆਂ ਸਿੱਧੀਆਂ ਪ੍ਰਵੇਸ਼ ਕਰ ਜਾਂਦੀਆਂ ਨੇ। ਹੁਣ ਪਰਮਾਰਥ ਦੇ ਰਸਤੇ ਦੇ ਵਿੱਚ ਇਹ ਜਿਹੜੀ ਰਿੱਧੀ ਸਿੱਧੀ ਹੈ ਨਾ, ਇਹ ਬਹੁਤ ਵੱਡੀ ਰੁਕਾਵਟ ਹੈ।
ਇਹ ਬਹੁਤ ਵੱਡੀ ਰੁਕਾਵਟ ਹੈ, ਕਿਉਂਕਿ ਬੰਦਾ ਵਾਹ ਵਾਹ ਦੀ ਖਾਤਰ ਦੁਨੀਆ ਦੇ ਵਿੱਚ ਕਰਾਮਾਤਾਂ ਦਿਖਾਉਣ ਲੱਗ ਪੈਂਦਾ, ਵਰ ਦੇਣ ਲੱਗ ਪੈਂਦਾ, ਸਰਾਪ ਦੇਣ ਲੱਗ ਪੈਂਦਾ। ਸੋ ਇਸ ਰਸਤੇ ਤੋਂ ਹਟਾਉਣ ਵਾਸਤੇ ਗੁਰੂ ਅੰਗਦ ਸਾਹਿਬ ਜੀ ਨੇ ਬਾਬਾ ਅਮਰਦਾਸ ਜੀ ਤੇ ਸਪੈਸ਼ਲ ਖਾਸ ਧਿਆਨ ਦਿੱਤਾ, ਉਹਨਾਂ ਦੀ ਘਾੜਤ ਘੜੀ। ਕਹਿੰਦੇ ਜਿਸ ਦਿਨ ਸਤਵਾਂ ਸਰੋਪਾ, ਜਦੋਂ ਸਤਵਾਂ ਸਰੋਪਾ ਸਤਿਗੁਰੂ ਜੀ ਨੇ ਬਾਬਾ ਅਮਰਦਾਸ ਜੀ ਦੇ ਸੀਸ ਤੇ ਸਜਾਇਆ, ਕਰਾਮਾਤਾਂ ਰਿੱਧੀਆਂ ਸਿੱਧੀਆਂ ਆ ਗਈਆਂ, ਤਾਂ ਉਸੇ ਰਾਤ ਬਾਬਾ ਅਮਰਦਾਸ ਜੀ ਨੇ ਜਦੋਂ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਪੈਰ ਦੇ ਅੰਗੂਠੇ ਵੱਲ ਦੇਖਿਆ, ਉਹ ਜ਼ਖਮ ਵੱਲ ਦੇਖਿਆ ਤੇ ਮਨ ਦੇ ਵਿੱਚ ਫੁਰਨਾ ਆਇਆ। ਕਹਿੰਦੇ ਮੋ ਮੈਂ ਸ਼ਕਤ ਕਾਮ ਕਿਸ ਆਵੈ, ਮੇਰੇ ਵਿੱਚ ਇੰਨੀ ਸ਼ਕਤੀ ਆ ਗਈ ਹੈ, ਇਹ ਕਿਸ ਕੰਮ ਦੀ? ਗੁਰ ਸਰੀਰ ਜੋ ਦੁੱਖ ਪਾਏ, ਜੇ ਗੁਰੂ ਦੇ ਸਰੀਰ ਨੂੰ ਦੁੱਖ ਮਿਲਦਾ ਹੋਵੇ। ਬਸ ਫੁਰਨਾ ਕਰਨ ਦੀ ਦੇਰ ਸੀ ਕਿ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦਾ ਉਹ ਜ਼ਖਮ ਠੀਕ ਹੋ ਗਿਆ। ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਤਾੜਨਾ ਕੀਤੀ। ਕਹਿੰਦੇ ਬਾਬਾ ਅਮਰਦਾਸ ਜੀ ਕੀ ਕਿਹਾ? ਕਹਿੰਦੇ ਸੁਣ ਪੁਰਖਾ ਤੈਂ ਕਿਆ ਇਹ ਕੀਨਸ, ਤੂੰ ਇਹ ਕੀ ਕਰ ਦਿੱਤਾ? ਜਰਾ ਸ਼ਕਤ ਵੀ ਜਰੀ ਨਾ ਜਾਏ, ਤੇਰੇ ਕੋਲੋਂ ਮਾਸਾ ਵੀ ਇਹ ਸ਼ਕਤੀਆਂ ਜਿਹੜੀਆਂ ਝੱਲੀਆਂ ਨਹੀਂ ਗਈਆਂ, ਤੂੰ ਇਹਨਾਂ ਸ਼ਕਤੀਆਂ ਨੂੰ ਝੱਲ ਨਹੀਂ ਸਕਦਾ, ਇਹਨਾਂ ਨੂੰ ਜਰਨਾ ਸਿੱਖ, ਕਰਾਮਾਤ ਦੇ ਰਸਤੇ ਤੇ ਨਾ ਪਈ। ਬੜੀ ਤਾੜਨਾ ਕੀਤੀ, ਖਿਮਾ ਮੰਗੀ ਬਾਬਾ ਅਮਰਦਾਸ ਜੀ ਨੇ। ਹੁਣ ਅਗਲੇ ਦਿਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਬਾਸਰਕੇ ਭੇਜ ਦਿੱਤਾ ਕਿ ਜਾਓ ਆਪਣੇ ਨਗਰ ਵਿਖੇ ਜਾਓ, ਸੁੱਖ ਸਾਂਦ ਪੁੱਛ ਕੇ ਆਓ। ਹੁਣ 10 ਦਿਨਾਂ ਵਾਸਤੇ ਬਾਬਾ ਅਮਰਦਾਸ ਜੀ ਬਾਸਰਕੇ ਚਲੇ ਗਏ। ਹੁਣ ਜਦੋਂ ਬਾਸਰਕੇ ਚਲੇ ਗਏ ਤੇ ਮਗਰੋਂ ਇੱਕ ਘਟਨਾ ਘਟੀ। ਕਹਿੰਦੇ ਉੱਥੇ ਖਡੂਰ ਦੇ ਵਿੱਚ ਇੱਕ ਤਪਾ ਰਹਿੰਦਾ ਸੀ, ਉਹਦਾ ਨਾਂ ਸੀ ਸ਼ਿਵਨਾਥ। ਇਹ ਸਾਖੀ ਬੜੀ ਪ੍ਰਚਲਿਤ ਹੈ। ਉਹਨਾਂ ਦਿਨਾਂ ਦੇ ਵਿੱਚ ਕਹਿੰਦੇ ਕਿ 1.25 ਸਾਲ ਹੋ ਚੁੱਕਾ ਸੀ, ਮੀਂਹ ਨਹੀਂ ਸੀ ਪਿਆ, ਔੜ ਲੱਗੀ, ਕਾਲ ਪੈ ਗਿਆ, ਅੰਨ ਦਾਣਾ ਬਹੁਤ ਘੱਟ ਹੋਇਆ। ਤਾਂ ਲੋਕੀ ਤੜਫੇ ਕਿ ਮੀਂਹ ਕਿਉਂ ਨਹੀਂ ਪੈਂਦਾ। ਤਾਂ ਤਪੇ ਨੇ ਗੁਰੂ ਦੀ ਨਿੰਦਿਆ ਕਰਨੀ ਸ਼ੁਰੂ ਕਰ ਦਿੱਤੀ ਕਿ ਤੁਸੀਂ ਇਹ ਗ੍ਰਸਥੀ ਗੁਰੂ ਬਣਾਇਆ ਹੈ, ਪੁਰਾਣੀਆਂ ਜਿਹੜੇ ਸਾਡੀਆਂ ਸੰਪਰਦਾਵਾਂ ਦੇ ਰੀਤੀ ਰਿਵਾਜ ਨੇ, ਕੋਈ ਤਿਆਗੀ ਉਦਾਸੀ ਉਹਨਾਂ ਨੂੰ ਦੁਨੀਆ ਪੂਜਦੀ ਹੁੰਦੀ ਸੀ, ਤੁਸੀਂ ਤੇ ਗ੍ਰਸਥੀ ਗੁਰੂ ਬਣਾਇਆ ਜਿਹਦੇ ਪੁੱਤਰ ਨੇ, ਧੀਆਂ ਨੇ, ਘਰ ਵਾਲੀ ਨਾਲ ਹੈ, ਇਹ ਗਰੀਬਾਂ ਅਮੀਰਾਂ ਨੂੰ, ਸ਼ੂਦਰਾਂ ਨੂੰ, ਬ੍ਰਾਹਮਣਾਂ ਨੂੰ, ਖੱਤਰੀਆਂ ਨੂੰ ਇੱਕ ਪੰਗਤ ਦੇ ਵਿੱਚ ਬਿਠਾ ਕੇ ਲੰਗਰ ਛਕਾਉਂਦਾ। ਇਹਨੇ ਤਾਂ ਪੁਰਾਣੇ ਧਰਮ ਦਾ, ਸੰਪਰਦਾਵਾਂ ਦਾ ਸੱਤਿਆਨਾਸ਼ ਕਰ ਦਿੱਤਾ ਹੈ, ਤਾਂ ਇਹਦਾ ਸਰਾਪ ਤੁਹਾਨੂੰ ਲੱਗਾ ਗੁਰੂ ਅੰਗਦ ਦੇਵ ਜੀ ਦਾ।
ਇਸ ਕਰਕੇ ਜੇ ਤੁਸੀਂ ਚਾਹੁੰਦੇ ਹੋ, ਸਾਰੇ ਜੱਟ ਇਕੱਠੇ ਹੋ ਗਏ, ਕਹਿੰਦੇ ਫਿਰ ਇਹਦਾ ਹੱਲ ਕੀ ਹੈ? ਖੈਰੇ ਜੱਟ ਉੱਥੇ ਰਹਿੰਦੇ ਸਨ, ਜ਼ਿਆਦਾ ਵਸੋਂ ਉਹਨਾਂ ਦੀ ਸੀ। ਉਹਨਾਂ ਕਿਹਾ ਇਹਦਾ ਹੱਲ ਕੀ ਹੈ? ਕਹਿੰਦੇ ਇਹ ਮੀਂਹ ਮੈਂ ਪਵਾ ਸਕਦਾ, ਪਰ ਇੱਕ ਸ਼ਰਤ ਹੈ, ਪਹਿਲਾਂ ਗੁਰੂ ਅੰਗਦ ਨੂੰ ਬਾਹਰ ਕੱਢੋ, ਉਹ ਪਿੰਡ ਦੇ ਵਿੱਚ ਰਹੇਗਾ ਤੇ ਮੀਂਹ ਨਹੀਂ ਪੈਣਾ, ਜਦੋਂ ਬਾਹਰ ਜਾਏਗਾ ਫਿਰ ਮੈਂ ਮੀਂਹ ਪਵਾਵਾਂਗਾ। ਹੁਣ ਮਤਲਬ ਦੇ ਮਾਰਿਆਂ ਨੇ ਜਾ ਕੇ ਗੁਰੂ ਅੰਗਦ ਦੇਵ ਪਾਤਸ਼ਾਹ ਕੋਲ ਗੱਲ ਕੀਤੀ ਕਿ ਪਾਤਸ਼ਾਹ, ਤਪਾ ਕਹਿੰਦਾ ਕਿ ਤੁਹਾਡੇ ਇੱਥੇ ਰਹਿਣ ਕਰਕੇ ਮੀਂਹ ਨਹੀਂ ਪੈ ਰਿਹਾ, ਸਾਡੀਆਂ ਫਸਲਾਂ ਬਰਬਾਦ ਹੋ ਰਹੀਆਂ ਨੇ, ਤੁਸੀਂ ਇਸ ਤਰ੍ਹਾਂ ਕਰੋ ਮੀਂਹ ਪਵਾ ਦਿਓ। ਸਤਿਗੁਰੂ ਜੀ ਕਹਿੰਦੇ ਮੀਂਹ ਪਵਾਉਣਾ ਤੇ ਪ੍ਰਮਾਤਮਾ ਦੇ ਹੱਥ ਹੈ, ਅਸੀਂ ਉਹਦੀ ਰਜ਼ਾ ਦੇ ਵਿੱਚ ਦਖਲ ਨਹੀਂ ਦੇ ਸਕਦੇ, ਇਹ ਸਾਡਾ ਰਸਤਾ ਨਹੀਂ। ਕਹਿੰਦੇ ਫਿਰ ਪਿੰਡ ਛੱਡ ਕੇ ਚਲੇ ਜਾਓ। ਸਤਿਗੁਰੂ ਬੋਲੇ ਕਿ ਮੈਂ ਅੱਜ ਦੀ ਰਾਤ ਠਹਿਰ ਸਕਦਾ, ਸੁਬਾਹ ਚਲਾ ਜਾਵਾਂਗਾ। ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਅਗਲੀ ਸਵੇਰ ਤੁਰ ਪਏ। ਕੁਝ ਸਿੰਘ ਵੀ ਨਾਲ, ਸਿੱਖ ਵੀ ਨਾਲ ਤੁਰ ਪਏ। ਬਾਬਾ ਬੁੱਢਾ ਜੀ ਕੁਝ ਕਹਿਣਾ ਚਾਹੁੰਦੇ ਸਨ ਪਰ ਸਤਿਗੁਰਾਂ ਨੇ ਰੋਕ ਦਿੱਤਾ। ਵੇਖੋ, ਬਾਬਾ ਬੁੱਢਾ ਜੀ ਦੀ ਉਸ ਵੇਲੇ ਉਮਰ ਤਕਰੀਬਨ 35 ਕੁ ਸਾਲ ਦੀ ਸੀ। ਹੁਣ ਮੁਖੀ ਸਿੱਖ ਵੀ ਨਾਲ ਤੁਰ ਪਏ, ਕਿਉਂਕਿ ਜਿੱਥੇ ਗੁਰੂ ਸੰਗਤ ਨੇ ਉੱਥੇ ਜਾਣਾ, ਨਾਲ ਸਮਾਨ ਲੱਦ ਲਿਆ। ਪਰ ਉਹਨਾਂ ਪਿੰਡ ਵਾਲਿਆਂ ਨੇ ਲਾਗੇ ਲਾਗੇ ਸਾਰੇ ਪਿੰਡਾਂ ਦੇ ਵਿੱਚ ਉਸ ਤਪੇ ਨੇ ਆਪਣੇ ਚੇਲਿਆਂ ਨੂੰ ਭੇਜ ਕੇ ਧੁੰਮ ਪਵਾ ਦਿੱਤੀ ਕਿ ਕੋਈ ਗੁਰੂ ਅੰਗਦ ਨੂੰ ਆਪਣੇ ਪਿੰਡ ਦੇ ਵਿੱਚ ਪਨਾਹ ਨਾ ਦੇਵੇ। ਹੁਣ ਸਤਿਗੁਰੂ ਜੀ ਜਿੱਥੇ ਜਾਂਦੇ ਨੇ ਕੋਈ ਰਹਿਣ ਵਾਸਤੇ ਜਗ੍ਹਾ ਨਹੀਂ ਦਿੰਦਾ। ਫਿਰ ਸਤਿਗੁਰੂ ਜੀ ਇੱਥੇ ਖਾਨ ਰਜਾਦੇ ਆਏ। ਖਾਨ ਰਜਾਦਾ ਪਿੰਡ ਦੇ ਬਾਹਰ, ਇੱਥੋਂ ਦੀ ਸੰਗਤ ਨੇ ਪਿਆਰ ਕੀਤਾ, ਸਤਿਗੁਰੂ ਜੀ ਇੱਥੇ ਬੈਠ ਗਏ। ਹੁਣ ਜਿੱਥੇ ਸਤਿਗੁਰੂ ਜੀ ਬਹਿਣ ਉੱਥੇ ਜੰਗਲ 'ਚ ਮੰਗਲ ਲੱਗ ਗਏ, ਸੰਗਤਾਂ ਉੱਧਰ ਨੂੰ ਆਉਣ ਲੱਗ ਪਈਆਂ, ਉੱਥੇ ਕੀਰਤਨ ਸ਼ੁਰੂ ਹੋ ਗਿਆ, ਉੱਥੇ ਲੰਗਰ ਸ਼ੁਰੂ ਹੋ ਗਿਆ। ਪਰ ਇੱਕ ਗੱਲ ਸੀ ਕਿ ਦੂਰੋਂ ਦਰਾਡੇ ਤੋਂ ਸੰਗਤ ਆਉਂਦੀ ਸੀ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਦਰਸ਼ਨਾਂ ਨੂੰ ਖਡੂਰ ਸਾਹਿਬ, ਤੇ ਉੱਥੇ ਸਤਿਗੁਰੂ ਜੀ ਨਹੀਂ ਸੀ ਹੁੰਦੇ, ਫਿਰ ਉਹਨਾਂ ਨੂੰ ਪਰੇਸ਼ਾਨੀ ਹੁੰਦੀ ਸੀ। ਤਾਂ ਇਸ ਤਰ੍ਹਾਂ ਜਦੋਂ ਇਹ ਗੱਲ ਬਣੀ, ਦਿਨ ਹੁਣ ਜਿਹੜੇ ਜੱਟ ਖਹਿਰੇ ਸਨ ਉਹ ਗਏ ਤਪੇ ਕੋਲ, ਕਹਿੰਦੇ ਜੀ ਮੀਂਹ ਪਵਾਓ। ਉਹ ਕਾਫੀ ਮੰਤਰ ਪੜ੍ਹੇ, ਘਿਓ ਸਾੜ ਸਾੜ ਕੇ ਹਵਨ 'ਚ ਸੁੱਟੇ, ਪਰ ਨਾ ਮੀਂਹ ਨਾ ਪਿਆ। ਗੁਰੂ ਦੀ ਨਿੰਦਿਆ ਕਰਕੇ ਮੁਖ ਕਾਲਾ ਕਰ ਲਿਆ। ਵੈਸੇ ਗੁਰਬਾਣੀ ਕਹਿੰਦੀ ਹੈ ਕਿ ਨਿੰਦਾ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ। ਨਿੰਦਾ ਤੇ ਕਿਸੇ ਦੀ ਵੀ ਕਰਨੀ ਮਾੜੀ, ਪਰ ਇੱਧਰ ਗੁਰਮੁਖਾਂ ਦੀ, ਗੁਰੂ ਦੀ, ਸੰਤ ਦੀ ਨਿੰਦਾ, ਸੰਤ ਕੀ ਨਿੰਦਾ ਨਾਨਕਾ ਬਹੁਰ ਬਹੁਰ ਅਵਤਾਰ। ਇਹ ਤੇ ਬੜਾ ਵੱਡਾ ਪਾਪ ਸੀ, ਪਰ ਉਹ ਪਾਪ ਉਹ ਤਪੇ ਨੇ ਆਪਣੇ ਸਿਰ ਤੇ ਲੈ ਲਿਆ। ਕਹਿੰਦੇ ਫਿਰ ਮੀਂਹ ਨਾ ਪਵੇ, ਉਹ ਬੜੇ ਮੰਤਰ ਪੜ੍ਹੇ। ਫਿਰ ਉਧਰੋਂ ਬਾਬਾ ਅਮਰਦਾਸ ਜੀ ਬਾਸਰਕੇ ਤੋਂ ਆਏ, ਦੇਖਿਆ ਸਤਿਗੁਰੂ ਇੱਥੇ ਹੈ ਨਹੀਂ, ਲੰਗਰਾਂ ਦੇ ਚੁੱਲ੍ਹੇ ਠੰਡੇ, ਕਿਉਂਕਿ ਸੰਗਤ ਹੁਣ ਉਧਰ ਨੂੰ ਜਾਣ ਲੱਗ ਪਈ। ਪਤਾ ਲੱਗਾ ਪੁੱਛਣ ਤੇ ਕਿ ਤਪੇ ਨੇ ਇਸ ਤਰ੍ਹਾਂ ਨਿੰਦਿਆ ਕੀਤੀ ਤੇ ਖਹਿਰੇ ਜੱਟਾਂ ਨੇ ਆਪਣੇ ਮਤਲਬ ਹਿੱਤ ਸਤਿਗੁਰੂ ਜੀ ਨੂੰ ਬਾਹਰ, ਪਿੰਡ ਚੋਂ ਬਾਹਰ ਕੱਢ ਦਿੱਤਾ ਹੈ। ਤਾਂ ਹੁਣ ਉਹ ਵੀ ਪਛਤਾ ਰਹੇ ਸਨ ਕਿ ਸਤਿਗੁਰੂ ਜੀ ਨੂੰ ਵੀ ਕੱਢ ਦਿੱਤਾ, ਮੀਂਹ ਤਾਂ ਅਜੇ ਵੀ ਨਹੀਂ ਪਿਆ। ਬਾਬਾ ਅਮਰਦਾਸ ਜੀ ਕਹਿੰਦੇ ਲਿਆਓ ਮੈਂ ਮੀਂਹ ਪਵਾਉਣਾ, ਕਿਉਂਕਿ ਉਹਨਾਂ ਨੂੰ ਗੁੱਸਾ ਆ ਗਿਆ ਕਿ ਮੇਰੇ ਗੁਰੂ ਦੀ ਨਿੰਦਿਆ ਕੀਤੀ, ਮੇਰੇ ਗੁਰੂ ਨੂੰ ਪਿੰਡੋਂ ਬਾਹਰ ਕੱਢਿਆ। ਤਾਂ ਫਿਰ ਸਾਰੇ ਜਿਹੜੇ ਸਨ ਜੱਟ ਖਹਿਰੇ ਜ਼ਿਮੀਂਦਾਰ, ਉਹ ਇਕੱਠੇ ਹੋਏ। ਕਹਿੰਦੇ ਕਿਸ ਤਰ੍ਹਾਂ ਹੁਣ ਕਿਸ ਤਰ੍ਹਾਂ ਮੀਂਹ ਪਵੇਗਾ? ਕਹਿੰਦੇ ਤਪੇ ਨੂੰ ਕਹੋ ਕਿ ਮੀਂਹ ਪਵਾਵੇ ਅੱਜ ਅੱਜ, ਨਹੀਂ ਤਾਂ ਫਿਰ ਮੈਂ ਪਵਾਵਾਂਗਾ। ਉਹ ਗਏ ਤਪੇ ਕੋ, ਤਪਾ ਕਹਿੰਦਾ ਕੱਲ੍ਹ ਪਵਾਵਾਂਗਾ। ਕਹਿੰਦੇ ਨਹੀਂ, ਤੂੰ 8 ਪਹਿਰਾਂ ਦੀ ਮੋਹਲਤ ਮੰਗੀ ਸੀ, ਹੁਣ ਤੱਕ ਕਈ ਦਿਨ ਹੋ ਗਏ, ਅਜੇ ਤੱਕ ਮੀਂਹ ਨਹੀਂ ਪਿਆ। ਫਿਰ ਬਾਬਾ ਅਮਰਦਾਸ ਜੀ ਕੋ ਆਏ। ਬਾਬਾ ਅਮਰਦਾਸ ਜੀ ਕਹਿੰਦੇ ਮੀਂਹ ਪਵੇਗਾ, ਤੁਸੀਂ ਇਸ ਤਪੇ ਨੂੰ ਬਾਹੋਂ ਫੜ ਕੇ ਲਿਆਓ ਤੇ ਇੱਕ ਪੰਜਾਲੀ ਲਓ, ਇਹਦੇ ਗਲ 'ਚ ਪਾਓ ਪੰਜਾਲੀ, ਇੱਕ ਬੰਨੇ ਜੋ ਵੇੜਕਾ, ਵੇੜਕਾ ਕਹਿੰਦੇ ਨੇ ਛੋਟੇ ਜਿਹੇ ਬੈਲ ਨੂੰ, ਤੇ ਫਿਰ ਜਿਹੜੀ ਪੈਲੀ ਦੇ ਵਿੱਚ ਇਹ ਜਾਏਗਾ ਉੱਥੇ ਮੀਂਹ ਪਏਗਾ। ਹੁਣ ਉਹਨਾਂ ਨੇ ਇਸ ਤਰ੍ਹਾਂ ਹੀ ਕੀਤਾ। ਪਹਿਲਾਂ ਤਪਾ ਮੰਨਿਆ ਨਾ, ਉਹਨਾਂ ਨੇ ਧੱਕੇ ਦੇ ਨਾਲ ਲਿਆ ਕੇ ਖੇਤਾਂ ਦੇ ਵਿੱਚ ਜਿਉਂ ਹੀ ਪੰਜਾਲੀ ਉਹਦੇ ਗਲ ਦੇ ਵਿੱਚ ਪਾਈ, ਬੱਦਲੀ ਆ ਗਈ, ਮੀਂਹ ਵਰਨਾ ਸ਼ੁਰੂ ਹੋ ਗਿਆ। ਤੇ ਸਾਰਿਆਂ ਨੂੰ ਇਹੀ ਵੀ ਸਾਡੇ ਖੇਤਾਂ ਦੇ ਵਿੱਚ ਮੀਂਹ ਪਵੇ, ਸਾਡੇ। ਉਹਦੀ ਇੰਨੀ ਖਿੱਚ ਧੂ ਕੀਤੀ, ਇੰਨੀ ਖਿੱਚ ਧੂ ਕੀਤੀ ਕਿ ਖਿੱਚ ਧੂ ਕਰਕੇ ਤਪੇ ਦੀ ਮੌਤ ਹੋ ਗਈ। ਸਾਰੇ ਖਡੂਰ ਦੇ ਵਿੱਚ ਪੈਲੀਆਂ ਜਿਹੜੀਆਂ ਸੀ ਜਲਥਲ ਜਲਥਲ ਹੋ ਗਈ। ਫਿਰ ਸਾਰਿਆਂ ਨੇ ਮਤਾ ਪਕਾਇਆ। ਬਾਬਾ ਅਮਰਦਾਸ ਜੀ ਕਹਿੰਦੇ ਆਓ ਸਤਿਗੁਰੂ ਜੀ ਕੋ ਖਿਮਾ ਮੰਗੀਏ, ਉਹਨਾਂ ਨੂੰ ਲੈ ਕੇ ਆਈਏ। ਢੋਲਕੀ ਨਾਲ ਕੀਰਤਨ ਕਰਦੇ ਹੋਏ ਖਡੂਰ ਸਾਹਿਬ ਤੋਂ ਖਾਨ ਰਜਾਦੇ ਦੀ ਧਰਤੀ ਤੇ ਆਏ। ਇੱਥੇ ਜਦੋਂ ਆਏ, ਪਾਤਸ਼ਾਹ ਦੇ ਅੱਗੇ ਭੇਟਾਵਾਂ ਰੱਖੀਆਂ ਸਾਰਿਆਂ ਨੇ। ਬਾਬਾ ਅਮਰਦਾਸ ਜੀ ਨੇ ਮੱਥਾ ਟੇਕਿਆ। ਜਦੋਂ ਮੱਥਾ ਟੇਕਿਆ ਤੇ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਮੰਜੀ ਤੇ ਬੈਠੇ ਸਨ, ਮੁਖ ਘੁਮਾ ਲਿਆ, ਪਿੱਠ ਕਰ ਲਈ। ਬਾਬਾ ਅਮਰਦਾਸ ਜੀ ਹੈਰਾਨ ਹੋ ਗਏ। ਦੂਜੇ ਪਾਸੇ ਹੋ ਕੇ ਫਿਰ ਮੱਥਾ ਟੇਕਿਆ। ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਫਿਰ ਪਿੱਠ ਕਰ ਲਈ। ਅੱਗੇ ਹੋ ਕੇ ਚਰਨ ਪਕੜ ਲਏ, ਰੋਣ ਲੱਗ ਪਏ। ਕਹਿੰਦੇ ਪਾਤਸ਼ਾਹ ਮੇਰੇ ਕੋਲੋਂ ਕੀ ਗਲਤੀ ਹੋ ਗਈ? ਸਤਿਗੁਰੂ ਕਹਿੰਦੇ ਪੁਰਖਾ ਤੈਨੂੰ ਡੱਕਿਆ ਸੀ ਨਾ, ਤੂੰ ਕਰਾਮਾਤਾਂ ਦੇ ਰਾਹ ਨਾ ਪਈ, ਤੂੰ ਰੱਬ ਦਾ ਸ਼ਰੀਕ ਬਣ ਗਿਆ, ਤੇਰੇ ਵਿੱਚ ਇੰਨੀ ਸ਼ਕਤੀ ਆ ਗਈ ਹੈ ਕਿ ਤੂੰ ਮੀਂਹ ਪਵਾ ਸਕਦਾ ਹੈ, ਤੂੰ ਤਪੇ ਦੀ ਮੌਤ ਦਾ ਕਾਰਨ ਬਣਿਆ, ਇਹ ਸ਼ਕਤੀਆਂ ਕਿੱਥੋਂ ਆਈਆਂ? ਕਹਿੰਦੇ ਪਾਤਸ਼ਾਹ ਤੇਰੇ ਦਰ ਦੇ ਬਰਤਨ, ਜੂਠੇ ਬਰਤਨ ਧੋ ਧੋ ਕੇ, ਤੇਰੀ ਗਾਗਰ ਢੋ ਢੋ ਕੇ ਮੇਰੇ ਕੋਲ ਇਹ ਸ਼ਕਤੀਆਂ ਆਈਆਂ। ਕਹਿੰਦੇ ਫਿਰ ਜਿਹਦੀ ਗਾਗਰ ਢੋਣਾ ਕੀ ਉਹਦੇ ਵਿੱਚ ਸ਼ਕਤੀ ਨਹੀਂ? ਕੀ ਉਹ ਮੀਂਹ ਨਹੀਂ ਸੀ ਪਵਾ ਸਕਦਾ? ਇਹ ਜਿਹੜਾ ਗੁਰੂ ਦਾ ਦਰ ਆ, ਇਹ ਜਰਨ ਦਾ ਦਰ ਆ। ਇੱਥੇ ਅਜਰ ਨੂੰ ਜਰਨਾ ਹੀ ਫਕੀਰੀ ਹੈ। ਇਹਨਾਂ ਕਰਾਮਾਤਾਂ ਦਾ ਦਿਖਾਵਾ ਨਹੀਂ ਕਰਨਾ, ਇਹਨੂੰ ਜਰਨਾ ਹੈ, ਕਿਉਂਕਿ ਤੌੜੀ ਜਿੰਨੀ ਢੱਕੀ ਰਿੱਝੇਗੀ ਓਨਾ ਉਹਦੇ ਵਿੱਚ ਰਸ ਫਲੇਗਾ। ਹੁਣ ਕਿਉਂਕਿ ਪੁਰਾਣੇ ਸਮਿਆਂ ਦੇ ਵਿੱਚ ਮਿੱਟੀ ਦੇ ਬਰਤਨ ਹੁੰਦੇ ਸਨ, ਮਿੱਟੀ ਦੇ ਪਤੀਲੇ, ਉਹਦੇ ਥੱਲੇ ਅੱਗ ਬਲਣੀ, ਮੱਠੀ ਮੱਠੀ ਅੱਗ ਬਲਦੀ ਜਾਣੀ, ਢੱਕਿਆ ਹੋਣਾ ਤੇ ਉਹਦੇ ਵਿੱਚ ਫਿਰ ਰਸ ਬੜਾ ਬਣਦਾ ਸੀ। ਇਸੇ ਤਰ੍ਹਾਂ ਕਹਿੰਦੇ ਜਿੰਨੇ ਲੋਕਾਂ ਦੇ ਬੋਲ ਕਬੋਲ ਸਹਿ ਕੇ ਨਿਸ਼ਕਾਮ ਸੇਵਾ ਕਰੋਗੇ, ਓਨਾ ਅੰਦਰ ਦਾ ਰਸ ਬਣੇਗਾ। ਅਮਰਦਾਸ, ਅਜਰ ਨੂੰ ਜਰਨਾ ਹੀ ਫਕੀਰੀ। ਬਾਬਾ ਅਮਰਦਾਸ ਜੀ ਨੇ ਖਿਮਾ ਮੰਗੀ ਸਤਿਗੁਰੂ ਜੀ ਨੇ। ਫਿਰ ਬਾਬਾ ਅਮਰਦਾਸ ਜੀ ਨੇ ਇਹ ਵੀ ਕਿਹਾ ਕਿ ਸਤਿਗੁਰੂ, ਜੇ ਆਪਾਂ ਇਹਨਾਂ ਨਿੰਦਕਾਂ ਦੇ ਮੂੰਹ ਬੰਦ ਨਹੀਂ ਕਰਾਂਗੇ ਤਾਂ ਸਿੱਖੀ ਦੀ ਫੁਲਵਾੜੀ ਫਲੇਗੀ ਕਿਸ ਤਰ੍ਹਾਂ? ਜਦੋਂ ਇਹ ਲਫ਼ਜ਼ ਸੁਣੇ, ਗੁਰੂ ਅੰਗਦ ਦੇਵ ਪਾਤਸ਼ਾਹ ਖੁਸ਼ ਹੋ ਗਏ, ਗਲ ਨਾਲ ਲਾਇਆ, ਕਹਿੰਦੇ ਅਮਰਦਾਸ ਜੀ ਤੁਸੀਂ ਧੰਨ ਹੋ। ਸੋ ਇੱਥੋਂ ਤੱਕ ਆਪਾਂ ਅੱਜ ਵਿਚਾਰ ਰੱਖਦੇ ਹਾਂ, ਬਾਕੀ ਅੱਗੇ ਕਰਾਂਗੇ ਕਿ ਬਾਬਾ ਅਮਰਦਾਸ ਜੀ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੂੰ ਲੈ ਕੇ, ਸਾਰਿਆਂ ਨੇ ਫਿਰ ਖਿਮਾ ਮੰਗੀ ਤੇ ਸਤਿਗੁਰੂ ਜੀ ਨੂੰ ਲੈ ਕੇ ਖਡੂਰ ਸਾਹਿਬ ਵੱਲ ਨੂੰ ਚੱਲੇ। ਸੋ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।